Lawrence Bishnoi ਦੀ ਇੰਟਰਵਿਊ ਵਾਲੀ ਜਿਹੜੀ ਨਾ ਉਹ ਖਬਰ ਲਗਾਤਾਰ ਚੱਲਦੀ ਰਹਿੰਦੀ ਆ, ਉਹਦੇ 'ਚ ਹਾਈ ਕੋਰਟ ਨੇ ਪੁੱਛਿਆ ਕਿ ਭਾਈ SSP ਤੇ ਤੁਸੀਂ ਕੀ ਕਾਰਵਾਈ ਕੀਤੀ ਹੈ, ਕਿਉਂਕਿ ਉਹਦੇ ਤੁਸੀਂ ਕਹਿੰਦੇ ਵੀ ਉਹਦੇ ਹਿਸਾਬ ਨਾਲ ਤੁਸੀਂ ਛੋਟੇ ਅਧਿਕਾਰੀਆਂ ਨੂੰ ਤੰਗ ਕਰੀ ਜਾਂਦੇ।
ਛੋਟੇ ਹੁੰਦੇ ਨਾ ਸਾਨੂੰ ਵਰਦੀ ਵੁਰਦੀ ਪਵਾ ਕੇ ਤੇ ਬਾਪੂ ਮਾਰਦਾ ਸੀ ਮੋਢੇ ਤੇ ਹੱਥ ਕੇ, ਚੱਲ ਪੁੱਤਰ ਹੋ ਜਾ ਤਿਆਰ, ਮਾਸਟਰ ਨੇ ਤੇਰੇ ਡੰਡਾ ਵਾਹੁਣਾ ਹੀ ਆ, ਲੇਟ ਹੋ ਗਿਆ।
ਹੂੰ
ਜਿੱਦਣ Lawrence Bishnoi ਦੀ ਇੰਟਰਵਿਊ ਦੀ ਜਿਹੜੀ ਉਹ ਹੁੰਦੀ ਹੈ ਨਾ ਸੁਣਵਾਈ, ਉਦਣ ਇਹਨਾਂ ਨੂੰ ਤੜਕੇ ਘਰੋਂ ਥਾਪੜਾ ਦੇ ਦਿੱਤਾ ਜਾਂਦਾ ਕਿ ਜਾਓ ਪੁੱਤ ਖਾਓ ਜਾ ਕੇ ਝਿੜਕਾ।
ਹੂੰ ਹੂੰ ਜੀ, ਪਤਾ ਹੀ ਹੁੰਦਾ ਹੈ ਜੀ
ਸਾਫ਼ ਹੀ ਹੁੰਦਾ ਹੈ ਸਭ, ਸਪਸ਼ਟ ਹੀ ਹੁੰਦਾ ਹੈ ਕਿ ਉੱਥੇ ਝਿੜਕਾ ਖਾਣ ਚੱਲੇ, ਹੋਰ ਇਹਨਾਂ ਵਾਸਤੇ ਉਹਨਾਂ ਨੇ ਜੈਮ ਲਾ ਕੇ ਬ੍ਰੈਡ ਥੋੜੀ ਰੱਖੇ ਨੇ, ਜਾਓ ਪੁੱਤ ਨਾਸ਼ਤਾ ਕਰ ਲਓ, ਕਿਉਂਕਿ ਕਰਤੂਤਾਂ ਉਹੋ ਜਿਹੀਆਂ ਨੇ।
ਬਿਲਕੁਲ। ਹੂੰ ਬਿਲਕੁਲ ਬਿਲਕੁਲ, ਵਾਰੀ ਵਾਰੀ ਉਹੀ ਗੱਲ ਰਿਪੀਟ ਹੋ ਰਹੀ ਹੈ, ਵਾਰੀ ਵਾਰੀ ਉਹੀ ਗੱਲ ਰਿਪੀਟ ਹੋ ਰਹੀ ਹੈ।
ਰਿਪੀਟ ਇਸ ਕਰਕੇ ਹੋ ਰਹੀ ਹੈ ਸਭ ਕਿ ਤੁਸੀਂ ਜੋ ਕਰਨਾ ਹੈ, ਜੋ ਹਾਈ ਕੋਰਟ ਨੇ ਆਰਡਰ ਪਾਸ ਕੀਤੇ ਆ, ਤੁਸੀਂ ਉਹਦੇ ਤੇ ਅਮਲ ਨਹੀਂ ਕਰ ਰਹੇ।
ਹੂੰ ਹੂੰ ਜੀ ਬਿਲਕੁਲ।
ਕੋਰਟ ਕਿਵੇਂ ਤੁਹਾਡੀ ਜਾਨ ਛੱਡੂਗਾ? ਕੋਰਟ ਨਹੀਂ ਜਾਨ ਛੱਡਦਾ।
ਹੂੰ
ਕੋਰਟ ਨਹੀਂ ਸਰ, ਜਾਨ ਜਾਣ ਤੋਂ ਬਾਅਦ ਵੀ ਕੋਰਟ ਨਹੀਂ ਜਾਨ ਛੱਡਦਾ, ਜਦ ਤੱਕ ਡੈਥ ਸਰਟੀਫਿਕੇਟ ਨਹੀਂ ਲੱਗਦਾ ਜਾ ਕੇ, ਕੋਰਟ ਉਦੋਂ ਤੱਕ ਵੀ ਨਹੀਂ ਛੱਡਦਾ।
ਛੱਡਦਾ। ਜੀ ਜੀ ਬਿਲਕੁਲ। ਹੂੰ
ਮਰੇ ਰਹੋ ਤੁਸੀਂ ਸਿਵਿਆਂ 'ਚ, ਸੜ ਗਏ ਸੜ ਗਏ ਸੜ ਗਏ, ਪਰ ਜਦ ਤੱਕ ਕਾਗਜ਼ ਨਹੀਂ ਜਾਂਦਾ ਉੱਥੇ, ਤਦ ਤੱਕ ਕੋਰਟ ਖਹਿੜਾ ਨਹੀਂ ਛੱਡੇਗਾ।
ਹੂੰ ਪ੍ਰਮਾਣ ਪੱਤਰ ਦਿਓ। ਜੀ ਜੀ ਜੀ। ਹੂੰ ਹੂੰ
ਗੱਲ ਇਹ ਆ ਕਿ ਉਹਨਾਂ ਨੇ ਕਾਰਵਾਈ ਵਾਸਤੇ ਇਹਨਾਂ ਨੂੰ ਸ਼ਾਇਦ ਅਗਸਤ ਦੇ ਵਿੱਚ ਹੀ ਕਹਿ ਦਿੱਤਾ ਸੀਗਾ।
ਹੂੰ
ਕਾਰਵਾਈ ਦੇ ਨਾਮ ਤੇ ਕੀ ਕੀਤਾ? ਇੱਕ ਸਿਪਾਹੀ ਤੇ ਹੌਲਦਾਰ ਵੀ ਰਗੜ ਦਿੱਤਾ।
ਹੂੰ
ਵੇਖੋ, ਜਿੱਥੇ ਡੀਜੀਪੀ ਝੂਠ ਬੋਲ ਰਿਹਾ ਕਿ ਪੰਜਾਬ ਦੀ ਜੇਲ੍ਹ 'ਚ ਇੰਟਰਵਿਊ ਨਹੀਂ ਹੋਈ, ਉੱਥੇ ਸਿਪਾਹੀ ਤੇ ਹੌਲਦਾਰ ਦੇ ਸਹਾਰੇ ਕੀ ਆ, ਦੱਸੋ ਮੈਨੂੰ?
ਬਿਲਕੁਲ ਬਿਲਕੁਲ।
ਉਹ ਵੀ ਰਗੜ ਤੇ ਗਰੀਬ ਵਿੱਚ।
ਹੂੰ
ਤੇ ਉਸ ਤੋਂ ਬਾਅਦ ਇੱਕ ਐਸਪੀ, ਡੀਐਸਪੀ ਗੁਰਸ਼ੇਰ ਸੰਧੂ ਵਗੈਰਾ, ਇਹਨਾਂ ਨੂੰ ਵਿੱਚ ਰੱਖ ਕੇ ਨਾਮਜ਼ਦ ਕਰਕੇ ਤੇ ਮੁੜ ਕੇ ਚੋਰੀ ਦੇ ਨੇ ਉਹਨਾਂ ਦੇ ਖਿਲਾਫ ਜਿਹੜਾ ਪਰਚਾ ਸੀ ਉਹਦੀ ਕੈਂਸਲੇਸ਼ਨ ਵੀ ਭਰ ਦਿੱਤੀ, ਉਹ ਫੜੇ ਗਏ, ਫਿਰ ਫੜੇ ਗਏ।
ਹੂੰ ਕੈਂਸਲੇਸ਼ਨ ਕਰ ਦਿਓ। ਬਿਲਕੁਲ। ਹੂੰ
ਯਾਨੀ ਡੀਜੀਪੀ ਨੇ ਝੂਠ ਬੋਲਿਆ, ਉਹ ਫੜਿਆ ਗਿਆ, ਕੈਂਸਲੇਸ਼ਨ ਭਰੀ, ਉਹ ਫੜੀ ਗਈ।
ਜੀ ਜੀ ਜੀ।
ਤਾਂ ਫਿਰ ਕੋਰਟ ਦੇਖੋ, ਕੋਰਟ ਕੋਈ ਉੱਥੇ ਗਲੀ 'ਚ ਖੇਡਦਾ ਬੱਚਾ ਜਿਹਨੂੰ ਤੁਸੀਂ ਟੌਫੀ ਦੇ ਕੇ ਵਰਚਾ ਲਓਗੇ?
ਹੂੰ ਆਹੋ, ਜਿਹਨੂੰ ਜਿਵੇਂ ਮਰਜ਼ੀ ਖੇਡ ਲਾ ਲਓ। ਹੂੰ ਹੂੰ ਜੀ ਜੀ
ਤਾਂ ਉਹਨਾਂ ਨੂੰ ਪਤਾ ਲੱਗਿਆ ਤੇ ਬਿਲਕੁਲ ਝੂਠੇ ਨੇ, ਇਹ ਤੇ ਬਿਲਕੁਲ ਫਰੇਬੀ ਨੇ।
ਬਿਲਕੁਲ। ਹੂੰ
ਤੇ ਉਹਨਾਂ ਨੂੰ ਇਹ ਵੀ ਪਤਾ ਹੁੰਦਾ ਕਿ ਕਰਵਾ ਕੌਣ ਰਿਹਾ। ਪੁਲਿਸ ਆਪਣੇ ਆਪ ਨਹੀਂ, ਪੁਲਿਸ ਦਾ ਜੀ ਕਰਦਾ, ਮੈਨੂੰ ਦੱਸੋ ਡੀਜੀਪੀ ਦਾ ਜੀ ਕਰਦਾ ਝਿੜਕਾ ਖਾਵੇ ਜਾ ਕੇ? ਡੀਜੀਪੀ ਆ ਅਗਲਾ 80,000 ਨਫਰੀ ਦਾ ਹੈੱਡ ਹੈ, ਉਹਦਾ ਜੀ ਕਰਦਾ ਗਾਲਾਂ ਖਾਣ ਨੂੰ ਜਾ ਕੇ, ਝਾੜਾਂ ਖਾਣ ਨੂੰ ਕਿਸੇ ਦਾ?
ਬਿਲਕੁਲ। ਹੂੰ ਬਿਲਕੁਲ।
ਤੁਸੀਂ ਮੰਨ ਲਓ ਤੁਸੀਂ ਕਿਸੇ ਵੀ ਪਦਵੀ ਤੇ ਹੋ, ਤੁਹਾਨੂੰ ਕੀ ਹੈ, ਤੁਸੀਂ ਸੱਚ ਰੱਖੋਗੇ ਕਿ ਨਹੀਂ?
ਕਿਸੇ ਦਾ ਨਹੀਂ ਕਰਦਾ। ਹੂੰ
ਪਰ ਜੇ ਤੁਹਾਨੂੰ ਸਰਕਾਰ ਕਹੇ ਕਿ ਨਹੀਂ ਸੱਚ ਰੱਖਣਾ ਹੀ ਨਹੀਂ ਹੈ, ਤੁਸੀਂ ਕੀ ਕਰੋਗੇ?
ਬਿਲਕੁਲ, ਬੰਦਾ ਬੰਦਾ ਆਪਦਾ ਪਾਸਾ। ਹੂੰ ਬਿਲਕੁਲ ਬਿਲਕੁਲ ਬਿਲਕੁਲ।
ਤਾਂ ਬੇਸ਼ਰਮੀ ਦੇ ਨਾਲ ਤੁਹਾਨੂੰ ਸਭ ਕੁਝ ਕਰਨਾ ਪਊਗਾ। ਆਹੀ ਤੇ ਕਹਿ ਲਓ ਨਾ ਕਿ ਸਰਕਾਰੀ ਨੌਕਰੀ ਦੀ ਤਰਾਸਦੀ ਹੈ ਸਭ, ਇਹ ਪ੍ਰੋਬਲਮ ਹੈ।
ਪ੍ਰਸ਼ਾਸਨ ਦੀ ਵੀ ਪ੍ਰੋਬਲਮ। ਬਿਲਕੁਲ ਬਿਲਕੁਲ। ਹੂੰ
ਤਾਂ ਕਹਿਣ ਦਾ ਮਤਲਬ ਇਹ ਆ ਕਿ ਇਹ ਝੂਠ ਦਰ ਝੂਠ ਬੋਲਦੇ ਗਏ, ਜਿਵੇਂ ਉਤਲੇ ਇਹਨਾਂ ਦੇ ਬੋਲਦੇ ਆ ਸਰ।
ਹੂੰ ਬੋਲਦੇ ਗਏ, ਕੁਝ ਬੁਲਵਾਉਂਦੇ ਗਏ ਹੈ, ਅੱਗੇ ਰੱਖਦੇ ਗਏ।
ਨਹੀਂ ਨਹੀਂ ਨਹੀਂ, ਉਹ ਤਾਂ ਹੀ ਤੇ ਮੈਂ ਕਹਿ ਰਿਹਾ ਨਾ, ਉਤਲੇ ਜਿਵੇਂ ਝੂਠ ਬੋਲਦੇ ਆ, ਉਹਨਾਂ ਨੇ ਇਹਨਾਂ ਤੋਂ ਵੀ ਬੁਲਵਾਇਆ ਕਿ ਪਰਦਾ ਪਾਓ, ਪਰਦਾ ਪਾਓ, ਪਰਦਾ।
ਜੀ। ਬਿਲਕੁਲ।
ਇਹ ਪਾਉਂਦੇ ਗਏ। ਉਹ ਜਿਹੜੇ ਸੀਗੇ ਹਾਈ ਕੋਰਟ ਵਾਲੇ, ਉਹ ਇਹਨਾਂ ਨੂੰ ਫੜਦੇ ਰਹੇ, ਵਾਰ-ਵਾਰ ਫੜਦੇ ਰਹੇ।
ਹੂੰ ਹੂੰ ਹੂੰ
ਇੱਕ ਅੱਧੀ ਵਾਰ ਤਾਂ ਚਲੋ ਸਰ ਜਾਂਦਾ, ਜਦੋਂ ਇਹ ਵਾਰ-ਵਾਰ ਵਾਰ-ਵਾਰ ਫੜੇ ਗਏ ਤਾਂ ਸਭ ਕੁਝ ਐਕਸਪੋਜ਼ ਹੋ ਗਿਆ।
ਜੀ।
ਹੁਣ ਮਾਮਲਾ ਇਹ ਆ, ਉਹ ਕਹਿੰਦੇ ਕਿ SSP ਨੂੰ ਕਿਉਂ ਨਹੀਂ ਜੇ ਤੁਸੀਂ ਕਾਰਵਾਈ ਦੀ ਜ਼ਦ 'ਚ ਲੈ ਕੇ ਆਉਂਦੇ? ਉਹ ਕੀ ਆ?
ਹੂੰ।
ਉਹ ਕੀ ਆ ਵੀ ਜਿਹੜਾ ਕਾਰਵਾਈ ਦੀ ਜ਼ਦ 'ਚ ਨਹੀਂ ਆਉਂਦਾ?
ਹਾਂ, ਉਹਦਾ ਨਾਂ ਹੀ ਨਹੀਂ ਆਉਂਦਾ ਵਿੱਚ ਜੀ।
ਹਾਂਜੀ, ਅਸੀਂ ਇੱਦਾਂ ਕਰਾਂਗੇ ਜੀ, ਉੱਦਾਂ। ਉਹਨਾਂ ਆਖਿਆ ਗੱਲ ਸੁਣੋ, ਇੱਕ ਤੇ ਜਿਹੜਾ DGP ਨੇ ਪ੍ਰੈਸ ਕਾਨਫਰੰਸ 'ਚ ਕਿਹਾ ਸੀਗਾ ਕਿ ਬਈ ਪੰਜਾਬ 'ਚ ਇੰਟਰਵਿਊ ਨਹੀਂ ਹੋਈ, ਉਹ ਸਾਰੀ ਜਿਹੜੀ ਰਿਕਾਰਡ ਤੇ ਲੈ ਕੇ ਆਓ, ਉਹਨੂੰ ਫਿਰ ਉਸੇ ਝੂਠ ਨੂੰ ਫੜ ਲਿਆ ਕੋਰਟ ਨੇ।
ਹੂੰ ਹੂੰ
ਦੂਜਾ ਇਹ ਗਿਆ ਕਿ ਦੇਖੋ ਗੱਲ ਇਹ ਆ ਕਿ ਅਗਲੀ ਤਰੀਕ ਤੇ ਜਿਹੜੀ ਸ਼ਾਇਦ 2 ਦਸੰਬਰ ਪਈ ਆ, ਕਿ ਅਗਲੀ ਤਰੀਕ ਤੇ ਜਾਂ ਤੇ SSP ਤੇ ਕਾਰਵਾਈ ਕਰੋ ਤੇ ਨਹੀਂ ਤਾਂ ਤੁਹਾਡਾ ਜਿਹੜਾ ਹੋਮ ਸੈਕਟਰੀ ਉਹ ਇੱਥੇ ਖੜਾ ਹੋਊਗਾ।
ਜੀ। ਹੂੰ ਹੂੰ ਹੂੰ।
ਸਰਕਾਰ ਦਾ ਹੋਮ ਸੈਕਟਰੀ ਸਾਹਿਬ ਪਿੱਛੇ ਕੀ ਰਹਿ ਗਿਆ ਦੱਸੋ?
ਬਿਲਕੁਲ ਬਿਲਕੁਲ।
ਇਹ ਤੇ ਬਿਲਕੁਲ ਕਹਿ ਲਓ ਕਿ ਸਰਕਾਰ ਨੂੰ ਕਾਲਰੋਂ ਫੜ ਲਿਆ ਕੋਰਟ ਨੇ ਇਸ ਮਾਮਲੇ 'ਚ ਕਿ ਭਾਈ ਜਾਂ ਤਾਂ ਕਾਰਵਾਈ ਕਰਕੇ ਆ ਜਾਓ ਤੇ ਜਾਂ ਫਿਰ ਤੁਸੀਂ ਆਪਣਾ ਹੋਮ ਸੈਕਟਰੀ ਭੇਜੋ, ਫਿਰ ਅਸੀਂ ਉਹਨਾਂ ਨਾਲ ਗੱਲ।
ਹੂੰ। ਜੀ ਜੀ ਜੀ। ਹੂੰ
ਤਾਂ ਇਹ ਸੂਰਤ ਹਾਲ ਹੈ ਇਸ ਵੇਲੇ। ਤਾਂ ਪਰ ਗੱਲ ਇਹ ਆ ਕਿ ਇਸ ਮਾਮਲੇ ਤੇ ਕੋਰਟ ਪਿੱਛੇ ਨਹੀਂ ਹਟ ਰਿਹਾ। ਕੋਰਟ ਜਿੰਨਾ ਜ਼ਿਆਦਾ ਇਸ ਮਾਮਲੇ 'ਚ ਸਖਤ ਹੋਏਗਾ ਨਾ, ਇੱਕ ਚੀਜ਼ ਮੈਂ ਤੁਹਾਨੂੰ ਦੱਸ ਦੇਣਾ ਕਿ ਲਾਰੈਂਸ ਨੂੰ ਇਸ ਚੀਜ਼ ਦਾ ਫਾਇਦਾ ਹੈ।
ਹੂੰ
ਕਿਵੇਂ ਫਾਇਦਾ ਹੈ? ਕਿ ਪੰਜਾਬ ਨੂੰ ਹਿਰਾਸਤ ਜੇ ਚਾਹੀਦੀ ਵੀ ਹੋਈ ਨਾ, ਹੁਣ ਨਹੀਂ ਦੇਣਗੇ ਉਹ, ਹੁਣ ਨਹੀਂ ਦੇਣਗੇ ਕਿ ਤੁਹਾਡੀ ਹਿਰਾਸਤ ਦੇ ਵਿੱਚ ਤੇ ਆਹ ਕੁਛ ਹੋ ਜਾਂਦਾ, ਤੇ ਉਹ ਹਿਰਾਸਤ ਤੇ ਅੱਗੇ ਨਹੀਂ ਸਟੇਟਾਂ ਨੂੰ ਮਿਲ ਰਹੀ ਜੀ।
ਹੂੰ। ਬਿਲਕੁਲ ਬਿਲਕੁਲ, ਉਸੇ ਨਹੀਂ ਕਰਦੇ, ਯਕੀਨ ਨਹੀਂ ਕਰਦੇ, ਬਿਲਕੁਲ। ਬਾਕੀ ਖੈਰ ਇਹ ਵੀ ਹੈ ਕਿ ਉਹ ਉਲਝਣ ਇੱਧਰ ਪਈ ਰਹਿਣੀ ਹੈ, ਗੱਲਾਂ ਇੱਧਰ ਦੀ ਉਲਝਣ 'ਚ ਰਹਿਣੀਆਂ ਨੇ, ਉਹ ਸਾਈਡ 'ਤੇ ਬੈਠੇ ਆਪਦੀਆਂ ਕਾਰਵਾਈਆਂ ਕਰੀ ਜਾਂਦੇ ਨੇ।
ਜੀ ਜੀ ਜੀ।
ਇੱਧਰ ਇੱਕ ਮਿੱਤਰ ਜੀ, ਇਹ ਕਾਫੀ ਕਮੈਂਟ ਇਹਨਾਂ ਨੇ ਤਿੰਨ ਚਾਰ ਵਾਰੀ ਕਰ ਦਿੱਤਾ, ਕਹਿੰਦੇ ਕਿ ਲਾਰੈਂਸ ਤੇ ਮੋਟਾ ਬਾਈ ਦਾ ਹੱਥ ਹੈ। ਇਹ ਤੇ ਭਾਈ ਹੁਣ ਇਹਦੀ ਕੋਈ ਪੁਖਤਗੀ ਸਾਡੇ ਕੋਲ ਨਹੀਂ ਹੈ, ਅਸੀਂ ਇਹ ਗੱਲ ਇੱਦਾਂ ਨਹੀਂ ਕਹਿ ਸਕਦੇ।